ਹੋਰ ਉੱਚੀ ਬੋਲੋ। ਖਾ ਖਾ ਕੇ ਮੂੰਗੀ ਦੀ ਦਾਲ ਮੇਰੇ ਕੰਨ ਬੋਲੇ ਹੋ ਗਏ ਆ।
ਐਕਸੀਡੈਂਟ ਵੇਖਣਾ, ਐਕਸੀਡੈਂਟ ਹੋਇਆ ਵੇਖਣਾ।
ਓਕੇ।
ਜਿਹਦੇ ਵਿੱਚ ਕਹਿੰਦੇ ਕਿ ਕਲੀਸਿਯਾ ਚੋਂ ਵੀ ਕੋਈ ਫਸ ਸਕਦਾ, ਸਾਡੇ ਤੇ ਵੀ ਬਿਤਾ ਸਕਦਾ।
ਓਕੇ। ਇੱਕ ਪਤਾ ਹੈ ਕਿਹਨਾਂ ਦੇ ਘਰ ਵਿੱਚ ਹੋਈ ਸੀ? ਕਿਹਨਾਂ ਦੇ ਘਰ ਵਿੱਚ ਹੋਈ ਸੀ? ਉੱਠ ਕੇ ਦੱਸੋ, ਉੱਠ ਕੇ, ਜਿਹਨੂੰ ਪਤਾ ਉੱਠ ਕੇ ਦੱਸੋ।
ਇੱਥੇ ਵੀ ਹੋਈ ਸੀ।
ਇੱਥੇ ਵੀ ਹੋਈ ਸੀ। ਹੋਰ ਕਿਹਦੇ ਘਰ ਹੋਈ ਸੀ? ਹਾਲੇਲੂਇਆ। ਝੂਠ ਸੀ? ਹੈਲੋ, ਝੂਠ ਸੀ? ਝੂਠ ਸੀ? ਕਿਹਨੇ ਬੋਲੀ ਗੱਲ? ਕਿਹਦੇ ਦੁਆਰਾ? ਪਰਮੇਸ਼ਵਰ ਨੇ ਆਪਣੇ ਦਾਸ ਦੇ ਦੁਆਰਾ। ਖੁਦਾ ਨੇ ਜੋ ਕਿਹਾ, ਉਹ ਸੱਚ ਕਰਕੇ ਦੱਸਿਆ। ਬੇਸ਼ੱਕ ਭਾਵੇਂ ਅਸੀਂ 6 ਮਹੀਨੇ ਕੱਟ ਕੇ ਆਏ ਹਾਂ, ਨੋ ਪ੍ਰੋਬਲਮ, ਕੋਈ ਪ੍ਰੋਬਲਮ ਨਹੀਂ, ਕੋਈ ਟੈਨਸ਼ਨ ਨਹੀਂ। ਹਾਲੇਲੂਇਆ। ਪਰ ਯਾਦ ਰੱਖਿਓ, ਤੁਹਾਡੀ ਕਿਸੇ ਦੀ ਬਿਪਤਾ ਪਰਮੇਸ਼ਵਰ ਦੇ ਦਾਸ ਨੇ ਆਪਣੇ ਉੱਤੇ ਲਈ ਜੇ। ਇਹ ਮਤ ਸੋਚਿਓ ਕਿ ਇਹ ਇਹਦੀ ਬਿਪਤਾ ਸੀ, ਇਹਨੇ ਲੈਣੀ ਸੀ। ਭੁੱਲ ਜਾਓ, ਇਹ ਭੁੱਲ ਜਾਓ ਗੱਲ।
ਬਾਈਬਲ ਵਿੱਚ ਲਿਖਿਆ, ਕਹਿੰਦਾ, ਮੈਂ ਆਪਣੇ ਦਾਸ ਨੂੰ ਬੜੇ ਯਤਨ ਦੇ ਨਾਲ ਘੱਲਣਾ, ਕਹਿੰਦਾ, ਪ੍ਰਚਾਰ ਕਰਨ ਦੇ ਲਈ। ਕਹਿੰਦਾ, ਮੈਂ ਉਸ ਜਗ੍ਹਾ ਦੂਜੀ ਜਗ੍ਹਾ ਤੇ ਜਦੋਂ ਮੈਂ ਭੇਜਦਾ, ਕਹਿੰਦਾ, ਮੈਂ ਆਪਣੇ ਦਾਸ ਨੂੰ ਬੜੀ ਯਤਨ ਦੇ ਨਾਲ ਘੱਲਦਾ। ਇਹਦਾ ਮਤਲਬ ਕਿ ਜਦੋਂ ਮੈਂ ਆਪਣੇ ਦਾਸ ਨੂੰ ਯਤਨ ਦੇ ਨਾਲ ਘੱਲਦਾ ਹਾਂ,
ਤੇ ਉਹ ਯਤਨ ਐਵੇਂ ਨਹੀਂ ਹੁੰਦਾ। ਤੁਹਾਡਾ ਜੀ ਕਰਦਾ ਜਾਣ ਨੂੰ ਜੇਲ੍ਹ 'ਚ ਪ੍ਰਚਾਰ ਕਰਨ ਨੂੰ? ਜਿਹਦਾ ਕਰਦਾ ਹੱਥ ਉਠਾਓ। ਜੀ ਤੇ ਮੇਰਾ ਵੀ ਨਹੀਂ ਸੀ ਕਰਦਾ, ਪਰ ਪਹਿਲੀ ਵਾਰੀ ਜੇਲ੍ਹ ਵੇਖੀ ਹੈ। ਹੁਣ ਨਹੀਂ ਮੈਨੂੰ ਡਰ।
ਡਰ ਨਹੀਂ ਓ ਕਿਸੇ ਗੱਲ ਦਾ, ਮੈਨੂੰ ਡਰ ਨਹੀਂ ਓ ਕਿਸੇ ਗੱਲ ਦਾ, ਡਰ ਨਹੀਂ ਓ ਕਿਸੇ ਗੱਲ ਦਾ, ਮੈਨੂੰ ਡਰ ਨਹੀਂ ਓ ਕਿਸੇ ਗੱਲ ਦਾ, ਡਰ ਨਹੀਂ ਓ ਕਿਸੇ ਗੱਲ ਦਾ, ਮੇਰਾ ਨਾਸਰੀ ਮੇਰੇ ਨਾਲ ਏ। ਡਰ ਨਹੀਂ ਓ ਕਿਸੇ ਗੱਲ ਦਾ, ਮੈਨੂੰ ਡਰ ਨਹੀਂ ਓ ਕਿਸੇ ਗੱਲ ਦਾ। ਦੁੱਖ ਜਦੋਂ ਆ ਜਾਵੇ, ਮੇਰੀ ਬਣ ਜਾਂਦਾ ਢਾਲ ਵੇ। ਕਹੇ ਨਾ ਡਰ ਬੇਟੇ ਤੂੰ, ਮੈਂ ਹੈਗਾ ਤੇਰੇ ਨਾਲ। ਕਹੇ ਨਾ ਡਰ ਬੇਟੇ ਤੂੰ, ਮੈਂ ਹੈਗਾ ਤੇਰੇ ਨਾਲ। ਡਰ ਨਹੀਂ ਓ ਕਿਸੇ ਗੱਲ ਦਾ, ਮੈਨੂੰ ਡਰ ਨਹੀਂ ਓ ਕਿਸੇ ਗੱਲ ਦਾ।
ਹਾਲੇਲੂਇਆ। ਹੁਣ ਨਹੀਂ ਪਰਵਾਹ, ਜੇਲ੍ਹ ਵੇਖ ਆਏ ਆ।
ਖੁਦਾ ਦਾ ਫਜ਼ਲ ਹੈ। ਜੇਲ੍ਹ ਦੇ ਵਿੱਚ ਜਾਣ ਦੇ ਵਾਸਤੇ ਖੁਦਾ ਨੇ, ਜਿਹੜੇ ਲੋਕਾਂ ਨੂੰ ਖੁਦਾ ਦੇ ਵਚਨ ਦੇ ਅਨੁਸਾਰ ਪਤਾ ਨਹੀਂ ਸੀ, ਇਹਨਾਂ ਨੂੰ ਖੁਦਾ ਦੇ ਵਚਨ ਦੇ ਅਨੁਸਾਰ ਚੱਲਣਾ ਨਹੀਂ ਸੀ ਆਉਂਦਾ, ਪਰਮੇਸ਼ਰ ਉਹਨਾਂ ਨੂੰ ਯਾਦ ਆ। ਜਲਦੀ ਆ ਰਹੇ ਨੇ, ਗਵਾਹੀਆਂ ਤੁਹਾਡੇ ਵਿੱਚ ਜਲਦੀ ਆ ਰਹੀਆਂ, ਬਸ ਅਗਲੇ 2 ਮਹੀਨਿਆਂ ਦੇ ਵਿੱਚ, ਅਗਲੇ 2 ਮਹੀਨਿਆਂ ਦੇ ਵਿੱਚ ਜ਼ਮਾਨਤਾਂ, ਆਰਡਰ ਬੜੀ ਹੋ ਕੇ ਆਉਣਗੇ ਯਿਸੂ ਮਸੀਹ ਦੇ ਨਾਲ, ਤੁਹਾਡੇ ਖੁਦ ਅੱਖਾਂ ਦੇ ਸਾਹਮਣੇ ਗਵਾਹੀਆਂ ਦੇਣਗੇ। ਦੇਖਿਓ, ਉਹ ਦੱਸਣਗੇ ਕਿ ਸੋਨੂ ਸਾਹਿਬ ਤੇ ਪਾਸਟਰ ਜੈਕਬ ਕੀ ਕੀ ਕਰਕੇ ਆਏ ਸੀ ਇੱਥੇ। ਹਾਲੇਲੂਇਆ, ਹਾਲੇਲੂਇਆ। ਉਹ ਆਪਣੇ ਮੂੰਹ ਦੇ ਸ਼ਬਦਾਂ ਨਾਲ ਦੱਸਣਗੇ ਖੁਦਾ ਦੀ ਸਾਮਰਥ ਕਿੱਦਾਂ ਕੰਮ ਕਰਦੀ ਸੀ। ਭਰਾ, ਦੁਸ਼ਟ ਆਤਮਾ ਆ ਗਈਆਂ ਉੱਥੇ, ਧਿਆਨ ਨਾਲ ਸੁਣ ਲਓ ਫਿਰ। ਦੁਸ਼ਟ ਆਤਮਾ ਆ ਗਈਆਂ ਤੇ ਚਰਚ ਦੇ ਵਿੱਚ ਕੈਮਰੇ ਲੱਗੇ ਸੀ। ਮੈਂ ਕਿਹਾ, ਮੈਂ ਤਾਂ ਨਹੀਂ ਹੱਥ ਪਾਉਣਾ ਇਹਨਾਂ ਨੂੰ। ਮੈਂ ਤਾਂ ਇੱਕ ਹੀ, ਮੈਂ ਕਿਹਾ, ਮੇਰੇ ਕੋਲ ਸਾਂਭੀ ਜਾਣ ਡਈ। ਜਦੋਂ ਭਰਾ ਦੁਸ਼ਟ ਆਤਮਾ ਆਈਆਂ, ਵਿਆਹੇ ਮੁੰਡੇ ਦੋ ਖੇਡਣ, ਕੋਈ ਲੱਤਾਂ ਮਾਰੀ ਜਾਏ। ਇੱਕ ਪਰਮੇਸ਼ਰ ਦਾ ਦਾਸ ਪਾਸਟਰ ਜੀ ਮਸਾਨੀਆ ਜੀ, ਉਹ ਉੱਥੋਂ ਬਟਾਲੇ ਵਾਲੇ, ਤੇ ਇੱਕ ਪਾਸਟਰ ਲੱਕੀ ਦਾਸ ਜੀ ਕਲਾਨੌਰ ਵਾਲੇ, ਉਹ ਅੰਦਰ ਹੀ ਪਾਸਟਰ ਬਣੇ। ਧਿਆਨ ਨਾਲ ਸੁਣੋ, ਮੈਂ ਹੌਲੀ ਜਿਹੀ ਉਹਨੂੰ, ਤੂੰ ਮੇਰੇ ਲੱਗੇ, ਮੈਂ ਹੌਲੀ ਜਿਹੀ, ਇਹ ਇੱਧਰ ਪੁਲਪਟ ਹੁੰਦਾ ਸੀ, ਸਾਹਮਣੇ ਕੈਮਰੇ ਲੱਗੇ ਸੀ, ਇੱਧਰ ਦੁਸ਼ਟ ਆਤਮਾ ਸੀ, ਪਾਸਟਰ ਜੀ ਇੱਧਰ ਬੈਠੇ ਸੀ। ਤੇ ਮੈਂ ਹੌਲੀ ਜਿਹੀ ਬਾਹਰ, ਮੈਨੂੰ ਪਾਸਟਰ ਨੇ ਸੱਦਿਆ, ਕਹਿੰਦੇ ਅੰਦਰ ਜਾਇਓ ਪਾਸਟਰ ਸਾਹਿਬ। ਮੈਂ ਕਿਹਾ ਠੀਕ ਹੈ ਜੀ, ਮੈਂ ਜਾਂਦਾ। ਜਦੋਂ ਵੇਖਿਆ ਤੇ ਮੈਂ ਕਿਹਾ, ਮੈਂ ਤਾਂ ਹੌਲੀ ਜਿਹੀ ਪਿੱਛੇ ਜਾ ਕੇ ਖਲੋ ਗਿਆ। ਮੈਂ ਕਿਹਾ ਮੇਰੇ ਵੱਸੋਂ ਬਾਹਰ ਹੈ। ਫਿਰ ਮੈਂ ਚਲੋ ਗਿਆ ਥੋੜ੍ਹਾ ਜਿਹਾ ਲਾਗੇ, ਮੈਂ ਨਹੀਂ ਗਿਆ, ਜਦੋਂ ਖੁਦਾ ਦਾ ਇੱਕ ਖਾਦਮ ਸੀ, ਉਹ ਡਾਂਟ ਰਿਹਾ ਸੀ, ਕੱਢ ਰਿਹਾ ਸੀ ਦੁਸ਼ਟ ਆਤਮਾ ਨੂੰ। ਤੇ ਪਰਮੇਸ਼ਰ ਦੇ ਦਾਸ ਜਿਹੜੇ ਮੇਨ ਚਰਚ ਦੇ, ਜਿਨ੍ਹਾਂ ਦੀ ਮਸ਼ੱਕਤ ਪਈ ਸੀ ਚਰਚ ਦੇ ਵਿੱਚ, ਉਹ ਆਏ। ਤੇ ਮੈਂ ਹੌਲੀ ਜਿਹੀ ਧੱਕ ਕੇ ਉਹਨਾਂ ਨੂੰ ਕੈਮਰੇ ਦੇ ਅਗਾੜੀ ਕਰ ਦਿੱਤਾ, ਇੱਥੇ ਮੈਂ ਖਲੋਤੇ ਰਹੋ, ਭੂਤ ਵੀ ਨਿਕਲਦਾ। ਤੇ ਮੈਂ ਕਿਹਾ ਜੇ ਉੱਧਰੋਂ ਭੂਤ ਵੱਡਾ ਆ ਗਿਆ ਨਾ, ਇੱਥੇ ਹੀ ਫੈਂਟ ਲੱਥਣੀ ਆ। ਹਾਲੇਲੂਇਆ, ਹਾਲੇਲੂਇਆ। ਹੌਲੀ ਜਿਹੀ ਮੈਂ ਇਹਨਾਂ ਨੂੰ ਕੈਮਰੇ ਦੇ ਅਗਾੜੀ ਕਰ ਦਿੱਤਾ। ਉੱਧਰੋਂ ਸੋਨੂ ਸਾਹਿਬ ਵੀ ਆ ਗਏ, ਸੋਨੂ ਸਾਹਿਬ ਵੀ ਆ ਗਏ। ਮੈਂ ਨਹੀਂ ਕਿਹਾ ਸੋਨੂ ਨੂੰ ਵੀ ਹੱਥ ਪਾ ਚਾਹੇ ਨਾ ਪਾ, ਪਰ ਮੈਨੂੰ ਇੱਕ ਚੀਜ਼ ਦੱਸਤੀ, ਮੈਂ ਕਿਹਾ ਸਿੰਗਾਪੁਰ ਵਾਲੀ ਯਾਦ ਰੱਖੀਂ ਗੱਲ। ਹਾਲੇਲੂਇਆ। ਮੈਂ ਕਿਹਾ ਉਹ ਗੱਲ ਯਾਦ ਰੱਖੀਂ, ਜਿਹੜਾ ਹਾਦਸਾ ਮੈਂ ਕਿਹਾ ਹੋਇਆ ਨਾ, ਮੈਂ ਕਿਹਾ ਉੱਥੇ ਤਾਂ ਸਾਨੂੰ ਉਹਨਾਂ ਨੇ ਫਸਾਇਆ, ਇੱਥੇ ਸਾਨੂੰ ਸਿੱਧਾ ਹੀ ਜੇ ਜੇਲ੍ਹ ਦਾ ਪਰਚਾ ਪੈ ਗਿਆ ਨਾ, ਤੇ ਕਹਿੰਦੇ ਬਾਹਰ ਦੇ ਪਰਚੇ ਦੀ ਜ਼ਮਾਨਤ ਆ, ਪਰ ਜੇਲ੍ਹ ਦੇ ਪਰਚੇ ਦੀ ਕੋਈ ਜ਼ਮਾਨਤ ਨਹੀਂ। ਜਿਹੜਾ ਜੇਲ੍ਹ ਦਾ ਪਰਚਾ ਜਿਹੜਾ ਅੰਦਰ ਪੈਂਦਾ ਨਾ, ਧਿਆਨ ਰੱਖਿਓ, ਉਹਦੀ ਕੋਈ ਜ਼ਮਾਨਤ ਨਹੀਂ। ਜੇ ਤੁਸੀਂ ਲੜਾਈ ਦੇ ਵਿੱਚ ਜੰਗ ਲੜੀ ਹੈ ਨਾ ਉੱਥੇ, ਤੇ ਉਹ ਵੀ ਪਰਚਾ ਜੇ ਤੁਹਾਡੇ ਉੱਤੇ ਪੈ ਗਿਆ ਤੇ ਤੁਹਾਨੂੰ ਉਹ ਭੁਗਤਣਾ ਹੀ ਪੈਣਾ। ਜੇ ਤੁਹਾਡੀ ਕੋਈ ਚੋਰੀ ਚੀਜ਼ ਫੜੀ ਗਈ, ਨਸ਼ਾ ਫੜਿਆ ਗਿਆ ਜਾਂ ਫੋਨ ਫਾਨ ਕੋਈ ਫੜਿਆ ਗਿਆ, ਉਹਦਾ ਵੀ ਪਰਚਾ ਤੁਹਾਨੂੰ ਪੈਣਾ ਜੀ।
ਗੋਲੀ ਮਾਰ। ਤੇ ਮੈਂ ਥੋੜ੍ਹਾ ਜਿਹਾ ਪਿੱਛੇ ਹੋ ਗਿਆ, ਮੈਂ ਸੋਨੂ ਵੀ ਆ ਗਿਆ, ਲੱਕੀ ਵੀ ਆ ਗਿਆ, ਚਲੋ ਵੀ ਹੋ ਜਾਓ ਸਿੱਧੇ। ਮੈਂ ਸਾਈਡ ਤੇ ਹੋ ਗਿਆ। ਪਰਮੇਸ਼ਰ ਦਾ ਦਾਸ ਉਹ ਜਿਹਦੀ ਮੁਸ਼ੱਕਤ ਪਈ ਸੀ, ਕਹਿੰਦਾ, ਯਾਰ ਏਦਾਂ ਕਰੋ, ਇਹਨਾਂ ਕਿ ਦੁਆ ਬੰਦ ਕਰੋ। ਕਿਉਂਕਿ ਮੇਰੇ ਨਾਲ ਤੇ ਹੋਇਆ ਸੀ ਤੇ ਮੈਂ ਤੇ ਆਪੇ ਬੰਦ ਕਰਨੀ ਸੀ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਦੁਆ ਕਰਨੀ ਛੱਡ ਦਿਓ ਇਹਨਾਂ ਨੂੰ। ਭੂਤ ਤੇ 5-5 ਮਿੰਟ ਦੇ ਵਿੱਚ ਉੱਥੇ ਕਰੈਂ ਕਰੈਂ ਬੋਲਦੇ ਸੀ, ਪਰ ਕੈਮਰੇ ਵੱਲ ਵੇਖ ਵੇਖ ਕੇ ਆਪਣਾ ਹੀ ਹਾਰਟ ਬੀਟ ਚੱਲਦੀ ਸੀ ਕਿ ਜੇ ਕੋਈ ਇੱਥੇ ਵਿੱਚੋਂ।